ਅੱਜ ਅਸੀਂ ਇਹ ਅੰਮ੍ਰਿਤਸਰ ਅਜੀਤਨਗਰ ਐਲਫਰ ਲਾਈਨ ਹੋਟਲ ਜਿਹੜਾ ਹੈਗਾ ਜਿਹਨੂੰ ਅੱਜ ਫ੍ਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟਡ ਅਥਾਰਟੀ ਤੋਂ ਮਿਲੇ ਹੈ ਜਿਹੜੇ ਐਨਡੀਪੀਐਸ ਦੇ ਤਹਿਤ ਹੈਗੇ ਆ ਇਹ ਸਾਡੇ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਬਟਾਲਾ ਦੇ ਵਿੱਚ ਇਹਨਾਂ ਤੇ 21 9 2024 ਨੂੰ ਇੱਕ ਕੇਸ ਰਜਿਸਟਰਡ ਹੋਇਆ ਸੀਗਾ ਉੱਥੇ ਬੀਐਸਐਫ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਨਾਲ ਇਨੀਸ਼ੀਅਲੀ 2 ਕਿਲੋ ਤੇ 580 ਗ੍ਰਾਮ ਹਿਰੋਇਨ ਬਰਾਮਦ ਹੋਈ ਸੀ ਜਿਹਦੇ ਵਿੱਚ ਟੋਟਲ 23 ਜਿਹੜੇ ਮਲਜ਼ਮ ਹੈਗੇ ਆ ਜਿਨ੍ਹਾਂ ਦੇ ਵਿੱਚੋਂ 12 ਅਸੀਂ ਅਰੈਸਟ ਕਰ ਚੁੱਕੇ ਆ ਤੇ ਬਾਕੀਆਂ ਨੂੰ ਅਸੀਂ ਅਰੈਸਟ ਕੀਤਾ ਜਾ ਸਕਦਾ ਉਹਦੇ ਤਹਿਤ ਅਸੀਂ ਅੱਜ 68 ਐਫ ਦੇ ਤਹਿਤ ਜਿਹੜੇ ਉਹਦੇ ਵਿੱਚ ਮਲਜ਼ਮ ਫੜੇ ਗਏ ਸੀ ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਕਿ ਇਸ ਹੋਟਲ ਦੇ ਵਿੱਚ ਇਹ ਹੋਟਲ ਬਿਲਕੁਲ ਨਸ਼ਾ ਤਸਕਰਾਂ ਦਾ ਇੱਕ ਅੱਡਾ ਬਣਿਆ ਹੋਇਆ ਸੀ ਇੱਥੋਂ ਦਾ 103 ਨੰਬਰ ਕਮਰਾ ਹੈਗਾ ਜਿੱਥੇ ਕਿ ਉਹ ਸਾਰੇ ਬੈਠ ਕੇ ਸਾਰੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈਗੇ ਸੀਗੇ ਉਹਨਾਂ ਨਾਲ ਕੰਟੈਕਟ ਦੇ ਵਿੱਚ ਆਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੀਆਂ ਡੀਲਸ ਹੁੰਦੀਆਂ ਸੀਗੀਆਂ ਪਰ ਇਹ ਹੋਟਲ ਦੇ ਮਾਲਕ ਜਿਹੜੇ ਹੈਗੇ ਸੀਗੇ ਇਹ ਉਹਨਾਂ ਨੂੰ ਵਿਦਆਊਟ ਐਨੀ ਮੇਨਟੇਨਿੰਗ ਰਜਿਸਟਰ ਕਿਸੇ ਕਿਸਮ ਦਾ ਵੀ ਰਜਿਸਟਰ ਮੇਨਟੇਨ ਕੀਤੇ ਬਿਨਾਂ ਹੀ ਉਹਨਾਂ ਨੂੰ ਇਹ ਸਾਰੇ ਰੂਮ ਵਗੈਰਾ ਪ੍ਰੋਵਾਈਡ ਕਰਾਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੇ ਸੌਦੇਬਾਜ਼ੀ ਇਹਨਾਂ ਦੀ ਹੁੰਦੀ ਸੀ ਉਹਦੇ ਤਹਿਤ ਅੱਜ ਅਸੀਂ ਉਹਦੇ ਤੇ ਉਸ ਕੇਸ ਦੇ ਵਿੱਚ ਹੀ ਕਾਰਵਾਈ ਕਰਦੇ ਹੋਏ ਦਿੱਲੀ ਤੋਂ ਅਸੀਂ ਇਹਨਾਂ ਦੇ ਆਰਡਰ ਫ੍ਰੀਜ਼ਿੰਗ ਆਰਡਰ ਲਏ ਆ ਇਸ ਫ੍ਰੀਜ਼ਿੰਗ ਆਰਡਰ ਦੇ ਤਹਿਤ ਇਹ ਹੁਣ ਨਾ ਤਾਂ ਆਪਣੇ ਹੋਟਲ ਨੂੰ ਕਿਸੇ ਨੂੰ ਅੱਗੇ ਵੇਚ ਸਕਦੇ ਆ ਨਾ ਉਹਨੂੰ ਇਹ ਕਿਸੇ ਨੂੰ ਲੀਜ਼ ਤੇ ਵਗੈਰਾ ਤੇ ਦੇ ਸਕਦੇ ਆ ਉਹਦੇ ਅਸੀਂ ਆਰਡਰ ਅੱਜ ਇਹਨਾਂ ਨੂੰ ਨੋਟ ਕਰਾਣ ਆਏ ਹਾਂ ਇਸ ਤੋਂ ਪਹਿਲਾਂ ਕਮਰਸ਼ਲ ਜਾਂ ਜਿਹੜੀਆਂ ਡੋਮੈਸਟਿਕ ਹੈ ਪ੍ਰਾਪਰਟੀ ਸੀ ਕਿੰਨੀਆਂ ਫ੍ਰੀਜ਼ ਹੋ ਚੁੱਕੀਆਂ ਬਟਾਲਾ ਦੇ ਜਿਹੜੇ ਅਸੀਂ ਹੁਣ ਤੱਕ 52 ਜਿਹੜੇ ਕੇਸਸ ਹੈਗੇ ਆ ਜਿਹਦੇ ਵਿੱਚ ਕਰੀਬ 27 ਕਰੋੜ ਦੀ ਪ੍ਰਾਪਰਟੀ 72 ਮੁਲਜ਼ਮਾਂ ਦੀ ਜਿਹੜੀ ਉੱਥੇ ਸਮਗਲਰ ਹੈਗੇ ਸੀ 72 ਉਹਨਾਂ ਦੀਆਂ ਪ੍ਰਾਪਰਟੀ ਨੂੰ ਅਸੀਂ ਫ੍ਰੀਜ਼ ਕਰ ਚੁੱਕੇ ਆ ਤੇ ਅੱਗੋਂ ਹੁਣ ਉਹਨਾਂ ਨੂੰ ਫੋਰਫਿਟ ਵੀ ਕੀਤਾ ਜਾ ਰਿਹਾ ਇਹ ਅੱਜ ਉਹਦੇ ਤਹਿਤ ਇਹਦੀ ਕੀਮਤ ਕੋਈ 4.5 ਕਰੋੜ ਰੁਪਈਆ ਹੈਗੀ ਹੈ ਜਿਨ੍ਹਾਂ ਨੂੰ ਅਸੀਂ ਅੱਜ ਇਹਨੂੰ ਵੀ ਅਸੀਂ ਫ੍ਰੀਜ਼ ਕਰ ਰਹੇ ਹਾਂ ਸਰ ਸਰ 103 ਨੰਬਰ ਕਮਰਾ ਕਰੋ ਕਿੰਨੇ ਸਮੇਂ ਤੋਂ ਸਰ ਇੱਥੇ ਇਸ ਦਾ ਕੰਮ ਹੁੰਦਾ ਸੀ ਦੇਖੋ ਜਿਹੜੀ ਜਿੰਨੇ ਵੀ ਅਸੀਂ ਮੁਜਰਮ ਫੜੇ ਆ ਉਹ ਮੋਸਟਲੀ 103 ਨੰਬਰ ਕਮਰਾ ਹੀ ਲੈਂਦੇ ਸੀ ਤੇ ਇੱਥੇ ਜਿੰਨੇ ਵੀ ਇਹਨਾਂ ਦੇ ਮੈਨੇਜਰ ਜਿਹਨੇ ਮਾਲਕ ਹੈਗੇ ਆ ਜੋ ਉਹ ਸਾਰੇ ਅਰੈਸਟ ਵੀ ਹੋ ਚੁੱਕੇ ਆ ਅੱਗੇ ਇਨਾਂ ਦੇ ਦੋ ਮੈਨੇਜਰ ਸੀ ਕਮਿਸ਼ਨੂ ਤੇ ਇੱਕ ਵਿਸ਼ਾਲ ਹੈਗੇ ਸੀਗੇ ਉਹ ਵੀ ਅਰੈਸਟ ਹੋ ਚੁੱਕੇ ਹੈਗੇ ਤੇ ਜਿਹੜਾ ਸੰਜੀਤ ਇਹਨਾਂ ਦਾ ਜੰਮੂ ਦਾ ਵੀ ਬੰਦਾ ਸੀ ਜਿੰਨੇ ਇਹਨੂੰ ਲੀਜ਼ ਤੇ ਲਿਆ ਆਇਆ ਸੀਗਾ ਉਹ ਵੀ ਅਸੀਂ ਅਰੈਸਟ ਕੀਤਾ ਆ ਤੇ ਜਿਹੜੇ ਮਾਲਕ ਬਲਬੀਰ ਸਿੰਘ ਹੈ ਤਾਂ ਹੋਟਲ ਦਾ ਹੈਗਾ ਉਹਦੀ ਵੀ ਐਂਟੀਸੀਪੇਟਰੀ ਉਹਨੇ ਕਰਵਾ ਲਈ ਹੈ ਵੈਸੇ ਕੰਮ ਕਰ ਸਕਣਗੇ ਕਿਤੇ ਫਿਲਹਾਲ ਇਹ ਕੰਮ ਕਰ ਸਕਣਗੇ ਪਰ ਜਲਦੀ ਅਸੀਂ ਇਹਨਾਂ ਦੇ ਫੋਰਫੀਚਰ ਤੇ ਵੀ ਆਰਡਰ ਲੈ ਲਾਂਗੇ ਫਿਰ ਇਹਦੀ ਸਾਰੀ ਦੀ ਸਾਰੀ ਜਿਹੜੀ ਇਹ ਪ੍ਰਾਪਰਟੀ ਹੈ ਗਵਰਨਮੈਂਟ ਦੇ ਖਾਤੇ ਚ ਚਲੀ ਜਾਏਗੀ ਧੰਨਵਾਦ